ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ, ਅਸੀਸ ਬਖਸ਼ੋ। Waheguru Ji Ka Khalsa Waheguru Ji Ki Fateh। ਅੱਜ ਜੋ ਅੰਮ੍ਰਿਤ ਵੇਲੇ ਸਤਿਗੁਰ ਨੇ ਹੁਕਮ ਰੂਪ ਦੇ ਵਿੱਚ ਸ਼ਬਦ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਪਾਵਨ ਸ਼ਬਦ ਜੈਤਸਰੀ ਕੀ ਵਾਰ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੈ। 18ਵੀਂ ਪੌੜੀ ਦੇ ਪਾਵਨ ਸ਼ਲੋਕ ਇਹਦੇ ਨਾਲ ਦਰਜ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਿਰਪਾ ਕਰ ਰਹੇ ਹਨ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰੰ ਨਾਮ ਕੀਰਤਨਹ। ਉਹ ਅਕਾਲ ਪੁਰਖ ਪਰਮੇਸ਼ਰ ਜਿਸ ਮਨੁੱਖ ਦੇ ਉੱਪਰ ਦਿਆਲਤਾ ਰਹਿਮਤ ਕਰਕੇ, ਬਖਸ਼ਿਸ਼ ਕਰਕੇ ਆਪਣੀ ਵਡਿਆਈ ਦਿੰਦਾ ਹੈ, ਉਹ ਮਨੁੱਖ ਪ੍ਰਮਾਤਮਾ ਦੇ ਨਾਮ ਨੂੰ ਉਚਾਰਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਵਡਿਆਈ ਕਰਦਾ ਹੈ। ਉਸ ਵਡਿਆਈ ਦੇ ਨਾਲ ਮਨੁੱਖ ਨੂੰ ਇਹ ਪ੍ਰਾਪਤੀ ਹੁੰਦੀ ਹੈ, ਦਿਆਲ ਪੁਰਖ ਭਗਵਾਨੈ ਨਾਨਕ ਲਿਪਤ ਨਾ ਮਾਇਆ। ਉਸ ਮਨੁੱਖ ਦੇ ਦੁੱਖਾਂ ਦਾ ਨਾਸ਼ ਹੁੰਦਾ ਹੈ ਤੇ ਉਹ ਮਾਇਆ ਦੇ ਮੋਹ ਵਿੱਚ ਨਹੀਂ ਫਸਦਾ। ਅੱਜ ਸ਼ਬਦ ਆਇਆ ਹੈ ਸਭ ਤੋਂ ਪਹਿਲਾਂ ਦਇਆ ਸ਼ਬਦ। ਬਹੁਤ ਤਰੀਕਿਆਂ ਦੇ ਨਾਲ ਇਸ ਸ਼ਬਦ ਨੂੰ ਵਰਤਿਆ ਜਾਂਦਾ ਹੈ। ਆਮ ਕਰਕੇ ਵੀ ਆਪਾਂ ਆਪਣੀ ਰੋਜ਼ਾਨਾ ਦੀ ਬੋਲੀ ਦੇ ਵਿੱਚ ਵੀ ਕਹਿ ਦਿੰਦੇ ਆ, ਪ੍ਰਮਾਤਮਾ ਦਇਆ ਕਰੇਗਾ। ਪ੍ਰਮਾਤਮਾ ਦਇਆ ਕਰਦਾ ਹੈ, ਉਹ ਹਮੇਸ਼ਾ ਹੀ ਦਿਆਲੂ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈ। ਸਾਡੇ ਕੋਲ ਉਹ ਪਾਤਰ ਨਹੀਂ ਹੈ, ਸਾਡੇ ਕੋਲ ਉਹ ਭਾਂਡਾ ਹੀ ਨਹੀਂ ਹੈ ਜਿਹਦੇ ਵਿੱਚ ਉਹ ਦਇਆ ਦਾ, ਰਹਿਮਤਾਂ ਦਾ ਮੁਜੱਸਮਾ ਜਿਹੜਾ ਹੈ ਉਹਦੇ ਵਿੱਚ ਸਮਾ ਸਕੇ। ਕਿਉਂਕਿ ਦਇਆ ਜਿਹੜੀ ਸਤਿਗੁਰੂ ਜੀ ਨੇ ਜੇ ਸਾਨੂੰ ਸਮਝਾਇਆ ਤਾਂ ਵੀ ਦਇਆ ਦੀ ਗੱਲ ਕੀਤੀ, ਜੇ ਹਿੰਦੂ ਨੂੰ ਸਮਝਾਇਆ, ਜੇ ਮੁਸਲਮਾਨ ਨੂੰ ਸਮਝਾਇਆ, ਜੇ ਜੋਗੀਆਂ ਨੂੰ ਸਮਝਾਇਆ, ਸਤਿਗੁਰੂ ਮਹਾਰਾਜ ਨੇ ਉੱਥੇ ਸਭ ਤੋਂ ਪਹਿਲਾਂ ਦਇਆ ਦੀ ਗੱਲ ਕੀਤੀ।
ਕਿਉਂਕਿ ਸਤਿਗੁਰੂ ਜੀ ਦੇ ਬਚਨ ਆਪ ਜੀ ਰੋਜ਼ਾਨਾ ਹੀ ਪੜ੍ਹਦੇ ਹੋ। ਕਿਉਂਕਿ ਜਿੰਨੇ ਤੱਕਰ ਮਾਂ ਪੈਦਾ ਨਹੀਂ ਹੁੰਦੀ ਨਾ, ਤੇ ਪੁੱਤਰ ਦਾ ਜਨਮ ਕਿੱਥੋਂ ਹੋ ਜਾਏਗਾ? ਸਤਿਗੁਰੂ ਜੀ ਦੇ ਬਚਨ ਹਨ, ਧੌਲ ਧਰਮ ਦਇਆ ਕਾ ਪੂਤ। ਉਹਨਾਂ ਲੋਕਾਂ ਦੀ ਇੱਕ ਮਨੌਤ ਸੀ ਵੀ ਇਸ ਧਰਤੀ ਨੂੰ ਬਲਦ ਨੇ ਆਪਣੇ ਸਿੰਗ ਤੇ ਰੱਖਿਆ ਹੋਇਆ ਹੈ। ਤੇ ਗੁਰੂ ਸਾਹਿਬ ਨੇ ਪੁੱਛਿਆ ਵੀ ਉਹ ਬਲਦ ਕਿੱਥੇ ਖੜਾ ਹੈ? ਕਹਿੰਦੇ ਥੱਲੇ ਧਰਤੀ ਹੈ। ਫਿਰ ਉਹਦੇ ਥੱਲੇ ਬਲਦ ਹੋਏਗਾ? ਕਹਿੰਦੇ ਹਾਂਜੀ। ਉਹਦੇ ਥੱਲੇ ਹੋਰ ਧਰਤੀ ਹੋਏਗੀ? ਹਾਂਜੀ। ਵੀ ਗੁਰੂ ਸਾਹਿਬ ਆਖਰ ਤੇ ਪਹੁੰਚ ਕੇ ਕਹਿੰਦੇ ਹੁਣ ਤਾਂ ਮੰਨ ਜਾਓ ਭਾਈ, ਇੱਕ ਐਸੀ ਚੀਜ਼ ਤਾਂ ਹੋਏਗੀ ਜੋ ਪ੍ਰਮਾਤਮਾ ਦੀ ਹੀ ਤਾਕਤ ਹੈ, ਜਿਹਨੇ ਇਹਨੂੰ ਸੰਭਾਲ ਕੇ ਰੱਖਿਆ, ਜਿਹਦਾ ਜਵਾਬ ਵੀ ਸਤਿਗੁਰ ਨੇ ਬਾਣੀ ਦੇ ਵਿੱਚ ਦਿੱਤਾ। ਤੇ ਗੁਰੂ ਸਾਹਿਬ ਨੇ ਉਹਨਾਂ ਦੇ ਉੱਪਰ ਵਿਅੰਗ ਵੀ ਕੀਤਾ, ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਤੇ ਜਦੋਂ ਗੱਲ ਕੀਤੀ ਗੁਰੂ ਸਾਹਿਬ ਮਹਾਰਾਜ ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਜਿਹਦੇ ਅੰਦਰ ਦਇਆ ਨਹੀਂ ਉਹ ਮਨੁੱਖ ਧਰਮੀ ਨਹੀਂ ਹੈ। ਤੇ ਇਹ ਧਰਤੀ ਕਿੱਦਾਂ ਖੜੀ ਹੈ? ਸੰਤੋਖ ਥਾਪ ਰੱਖਿਆ ਜਿਨ ਸੂਤ। ਸਤਿਗੁਰ ਨੇ ਪੰਜ ਪਿਆਰਿਆਂ ਦੀ ਚੋਣ ਕੀਤੀ। ਜੇ ਚਾਹੁੰਦੇ ਗੁਰੂ ਸਾਹਿਬ ਪਹਿਲਾਂ ਆਪ ਅੰਮ੍ਰਿਤ ਛਕ ਲੈਂਦੇ, ਆਪਣੇ ਪਰਿਵਾਰ ਨੂੰ ਛਕਾ ਲੈਂਦੇ, ਪਰ ਇਹਦੇ ਵਿੱਚ ਪੰਜ ਪਿਆਰਿਆਂ ਦੇ ਨਾਵਾਂ ਦੇ ਵਿੱਚ ਵੀ ਬਹੁਤ ਵੱਡੀ ਬਖਸ਼ਿਸ਼ ਕਰ ਦਿੱਤੀ। ਪਹਿਲਾਂ ਜੇ ਨਾਮ ਪੰਜ ਪਿਆਰਿਆਂ ਦਾ ਨਾਮ ਆਇਆ ਤੇ ਭਾਈ ਦਇਆ ਸਿੰਘ ਜੀ ਦਾ ਨਾਮ, ਉਸ ਤੋਂ ਬਾਅਦ ਧਰਮ ਸਿੰਘ ਹੈ, ਉਸ ਤੋਂ ਬਾਅਦ ਹਿੰਮਤ ਹੈ। ਇਹ ਅਸੀਂ ਬੱਚਿਆਂ ਨੂੰ ਵੀ ਪੜ੍ਹਾਉਂਦੇ ਹਾਂ ਤੇ ਅਸੀਂ ਜਿਸ ਵੇਲੇ ਨਾਮ ਪੜ੍ਹਦੇ ਅੱਗੇ ਪਿੱਛੇ ਨਹੀਂ ਕਰਦੇ, ਕਿਉਂਕਿ ਇੱਕ ਸਤਿਗੁਰ ਨੇ ਸਿਧਾਂਤ ਦੇ ਦਿੱਤਾ ਵੀ ਸਿੱਖ ਦੇ ਅੰਦਰ ਸਭ ਤੋਂ ਪਹਿਲਾਂ ਦਇਆ ਹੋਣੀ ਬਹੁਤ ਜ਼ਰੂਰੀ ਹੈ। ਜਿਹਦੇ ਅੰਦਰ ਦਇਆ ਹੋਏਗੀ ਉਹ ਮਨੁੱਖ ਧਰਮੀ ਹੈ, ਜਿਹਦੇ ਅੰਦਰ ਦਇਆ ਨਹੀਂ ਉਹ ਪਖੰਡ ਕਰਦਾ ਕਿ ਮੈਂ ਧਰਮੀ ਹਾਂ। ਪਹਿਲਾਂ ਦਇਆ, ਫਿਰ ਧਰਮ, ਫਿਰ ਉਹਦੇ ਅੰਦਰ ਹਿੰਮਤ ਹੋਏਗੀ ਸੱਚ ਕਹਿਣ ਦੀ ਤੇ ਸੱਚ ਸੁਣਨ ਦੀ। ਮੁੱਖ ਦਾ ਅਰਥ ਹੁੰਦਾ ਦ੍ਰਿੜਤਾ, ਉਹ ਪੱਕੇ ਵਿਸ਼ਵਾਸ ਤੇ ਰਹੇਗਾ, ਅਡੋਲ ਰਹੇਗਾ। ਤੇ ਫਿਰ ਉਹਨੂੰ ਤਾਂ ਫਿਰ ਗੁਰੂ ਸਾਹਿਬ ਕਹਿ ਰਹੇ, ਉਹ ਸਾਹਿਬ ਮੈਂ ਉਸ ਕਾ ਚੇਰਾ। ਜੇ ਹੁਣ ਸਤਿਗੁਰੂ ਜੀ ਨੂੰ ਮੁਸਲਮਾਨ ਮਿਲਿਆ, ਸਤਿਗੁਰ ਨੇ ਕਿਹਾ ਵੀ ਤੂੰ ਨਮਾਜ਼ ਪੜ੍ਹਦਾ ਹੈ, ਬਹੁਤ ਚੰਗੀ ਗੱਲ ਹੈ, ਮੁਸੱਲਾ ਵਸਾਉਂਦਾ ਹੈ, ਮਸੀਤ ਵਿੱਚ ਜਾਂਦਾ ਹੈ, ਕਿੱਦਾਂ ਦੀ ਮਸੀਤ ਹੋਣੀ ਚਾਹੀਦੀ? ਉੱਥੇ ਵੀ ਪਹਿਲਾਂ ਦਇਆ ਦੀ ਗੱਲ ਕੀਤੀ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਮਸੀਤ ਜਿਹੜੀ ਬਣਾਉਣੀ ਆ ਨਾ, ਉਹ ਦਇਆ ਦੀ ਬਣਾ ਲਾ। ਫਿਰ ਗੁਰੂ ਸਾਹਿਬ ਦੇ ਸਾਹਮਣੇ ਬ੍ਰਾਹਮਣ ਆ ਗਿਆ, ਉਹਨੂੰ ਵੀ ਗੁਰੂ ਸਾਹਿਬ ਨੇ ਆਖਿਆ, ਉਹ ਜਨੇਊ ਪਾਉਣ ਲੱਗੇ, ਗੁਰੂ ਸਾਹਿਬ ਨੇ ਰੋਕਿਆ, ਕਹਿੰਦੇ ਇਦਾਂ ਦਾ ਹੈ ਤਾਂ ਪਾ ਦਿਓ। ਕਿਹੜਾ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਤ। ਜੇ ਦਇਆ ਦੀ ਕਪਾਹ ਤੋਂ ਬਣਿਆ ਹੋਵੇ ਤੇ ਇਦਾਂ ਦੇ ਸ਼ੁਭ ਗੁਣਾਂ ਦਾ ਜਨੇਊ ਹੈਗਾ ਤਾਂ ਮੇਰੇ ਗਲ ਵਿੱਚ ਪਾ ਦੇ।
ਜੇ ਗੁਰੂ ਪਿਆਰਿਓ, ਗੁਰੂ ਸਾਹਿਬ ਨੇ ਜੋਗੀਆਂ ਨਾਲ ਗੱਲ ਕੀਤੀ, ਤੁਸੀਂ ਜਪਜੀ ਸਾਹਿਬ ਦੇ ਵਿੱਚ ਇਹ ਪੜ੍ਹਦੇ ਹੋ। ਪਹਿਲਾਂ ਉਹਨਾਂ ਦੇ ਚਿੰਨ੍ਹਾਂ ਦੀ ਗੱਲ ਕੀਤੀ, ਮੁੰਦਾ ਸੰਤੋਖ ਸਰਮ ਝੋਲੀ। ਫਿਰ ਉਹ ਕੀ ਕਰਦੇ ਸਨ? ਜਿੱਦਾਂ ਆਪਾਂ ਪ੍ਰਸ਼ਾਦ ਵੰਡਦੇ ਹਾਂ, ਚੂਰਮਾ ਵੰਡਦੇ ਸਨ। ਕਿਹੜਾ ਚੂਰਮਾ ਹੋਣਾ ਚਾਹੀਦਾ ਤੇ ਵੰਡਣ ਵਾਲਾ ਕੌਣ ਹੋਣਾ ਚਾਹੀਦਾ? ਸਤਿਗੁਰ ਕਹਿੰਦੇ ਭੁਗਤ ਗਿਆਨ ਦਇਆ ਭੰਡਾਰਨ। ਜੇ ਹੁਣ ਤੁਹਾਡੇ ਅੰਦਰ ਦਇਆ ਹੀ ਕੋਈ ਨਹੀਂ ਹੈ, ਗਿਆਨ ਕਿੱਦਾਂ ਵੰਡੋਗੇ? ਭੁਗਤ ਗਿਆਨ, ਗਿਆਨ ਦਾ ਚੂਰਮਾ ਬਣਾਓ ਤੇ ਵੰਡਣ ਵਾਲੀ ਦਇਆ ਹੋਣੀ ਚਾਹੀਦੀ ਹੈ। ਮਾਫ ਕਰਨਾ, ਜੇ ਆਪਾਂ ਵੀ ਲੰਗਰ ਚਲਾਉਂਦੇ ਹਾਂ, ਲੰਗਰ ਜਿੰਨਾ ਮਰਜ਼ੀ ਵਧੀਆ ਬਣਾ ਲਓ, ਜੇ ਵੰਡਣ ਵਾਲੇ ਚੰਗੇ ਨਹੀਂ ਨਾ, ਤੇ ਉਹ ਸਾਰਾ ਕੁਝ ਹੀ ਖਰਾਬ ਕਰ ਦਿੰਦੇ। ਵੰਡਣ ਵਾਲਿਆਂ ਦੇ ਉੱਪਰ ਵੀ ਨਿਰਭਰ ਕਰਦਾ ਹੈ। ਬਣਾਇਆ ਤਾਂ ਬਹੁਤ ਵਧੀਆ, ਪਰ ਸਾਨੂੰ ਪਰੋਸਣਾ ਨਹੀਂ ਆਉਂਦਾ, ਸਾਨੂੰ ਵੰਡਣਾ ਨਹੀਂ ਆਉਂਦਾ। ਕਿੰਨੇ ਭਾਵ ਨਾਲ ਸਿੱਖ ਲੰਗਰ ਵਰਤਾਉਂਦੇ, ਬੱਚਾ ਬੱਚਾ ਬੋਲਦਾ, ਪ੍ਰਸਾਦਾ ਵਾਹਿਗੁਰੂ ਜੀ, ਦਾਲਾ ਵਾਹਿਗੁਰੂ ਜੀ। ਕਿੰਨੀ ਦਇਆ ਗੁਰੂ ਸਾਹਿਬ ਨੇ ਸਿਖਾਈ। ਹਾਂ, ਜਿਹਦੇ ਅੰਦਰ ਦਇਆ ਹੀ ਕੋਈ ਨਹੀਂ। ਸਿੱਖ ਕੌਮ ਦੀ ਮਹਾਨ ਸ਼ਖਸੀਅਤ, ਵਿੱਦਿਆ ਮਾਰਤੰਡ ਗਿਆਨੀ ਸੰਤ ਸਿੰਘ ਜੀ ਮਸਕੀਨ ਇੱਕ ਗੱਲ ਕਿਹਾ ਕਰਦੇ ਸਨ ਵੀ ਗੁਰੂ ਨਾਨਕ ਨੇ ਬਗੀਚਾ ਤਾਂ ਬਹੁਤ ਸੋਹਣਾ ਬਣਾਇਆ, ਪਰ ਇਹਨੂੰ ਮਾਲੀ ਚੰਗੇ ਨਹੀਂ ਮਿਲੇ। ਉਹਨਾਂ ਦਾ ਇਸ਼ਾਰਾ ਪ੍ਰਚਾਰਕ ਸ਼੍ਰੇਣੀ ਵੱਲ ਸੀ, ਉਹਨਾਂ ਦਾ ਇਸ਼ਾਰਾ ਸਾਡੇ ਆਗੂਆਂ ਵੱਲ ਸੀ ਕਿ ਬਾਗ ਤਾਂ ਬਹੁਤ ਸੋਹਣਾ, ਸਿੱਖੀ ਤਾਂ ਬਹੁਤ ਵਧੀਆ ਧਰਮ ਸੀ, ਪਰ ਲੋਕਾਂ ਨੂੰ ਵੰਡਣਾ ਨਹੀਂ ਆਇਆ। ਮਾਫ ਕਰਨਾ, ਮੈਂ ਆਪਣੀ ਸਮੇਤ ਗੱਲ ਕਰ ਰਿਹਾ। ਸਾਡੇ ਘਰਾਂ ਦੇ ਵਿੱਚ ਜੇ ਅਸੀਂ ਗੁਰੂ ਘਰਾਂ ਦੇ ਵਿੱਚ ਸੇਵਾ ਕਰ ਰਹੇ ਹਾਂ, ਗ੍ਰੰਥੀ ਹੋਵੇ, ਰਾਗੀ ਹੋਵੇ, ਪ੍ਰਚਾਰਕ ਹੈ, ਸੇਵਾਦਾਰ ਹੈ, ਸਾਡੇ ਘਰਾਂ ਵਿੱਚ ਸਿੱਖੀ ਨਹੀਂ ਆਈ ਤੇ ਅਸੀਂ ਲੋਕਾਂ ਦੇ ਘਰ ਸਿੱਖੀ ਕਿੱਥੋਂ ਲਿਆਵਾਂਗੇ? ਤੇ ਅੱਜ ਤਾਂ ਇਦਾਂ ਦੇ ਵੀ ਲੋਕ ਹਨ ਜਿਹੜੇ ਆਪਣੇ ਨਾਮ ਨਾਲ ਸਿੱਖ ਲਿਖਣਾ ਵੀ ਜ਼ਰੂਰੀ ਨਹੀਂ ਸਮਝਦੇ। ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ ਹੈ, ਬਹੁਤ ਦੂਰ ਦੀ ਗੱਲ ਹੈ। ਆਗੂ ਤਾਂ ਬਣ ਗਏ, ਪਰ ਘਰ ਦੇ ਵਿੱਚ ਸਿੱਖੀ ਨਹੀਂ ਲਿਆ ਸਕੇ ਤੇ ਲੋਕਾਂ ਨੂੰ ਕੀ ਉਪਦੇਸ਼ ਕਰਨਗੇ? ਬਗੀਚਾ ਤਾਂ ਗੁਰੂ ਨਾਨਕ ਨੇ ਬਹੁਤ ਸੋਹਣਾ ਬਣਾਇਆ, ਪਰ ਇਹਨੂੰ ਮਾਲੀ ਚੰਗੇ ਨਹੀਂ ਮਿਲੇ। ਜੇ ਵੰਡਣ ਵਾਲੇ ਚੰਗੇ ਨਹੀਂ ਹਨ ਤੇ ਉਜਾੜ ਕੇ ਰੱਖ ਦੇਣਗੇ। ਸਤਿਗੁਰੂ ਨੇ ਜੋਗੀਆਂ ਨੂੰ ਆਖਿਆ, ਭੁਗਤ ਗਿਆਨ ਦਇਆ ਭੰਡਾਰਨ। ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ। ਹੁਣ ਦਇਆ ਕਿੱਦਾਂ ਦੀ ਹੋਣੀ ਚਾਹੀਦੀ ਹੈ? ਕਿਉਂਕਿ ਗੁਰਮਤਿ ਦੀ ਇਹ ਖੂਬੀ ਹੈ ਕਿ ਹਰ ਥਾਂ ਆਪਣਾ ਮੁਕਾਮ ਕਿਸੇ ਨਿਵੇਕਲੀ ਵਿਚਾਰਧਾਰਾ ਤੇ ਰੱਖਦਾ, ਵੱਖਰਾ ਬਣਾ ਲੈਂਦਾ। ਗੁਰੂ ਜੀ ਦੇ ਬਣਾਏ ਰੱਬੀ ਅਸੂਲਾਂ ਮੁਤਾਬਕ ਦਇਆ ਤਾਂ ਬਹੁਤ ਜ਼ਰੂਰੀ ਹੈ, ਪਰ ਦਇਆ ਅਸਲ ਵਿੱਚ ਧਰਮ ਦੀ ਮਾਂ ਕਹੀ ਜਾਂਦੀ ਹੈ। ਇਸ ਦਇਆ ਦਾ ਮਤਲਬ ਇਹ ਹੈ ਕਿ ਇੱਕ ਦੂਜੇ ਪ੍ਰਤੀ ਪਿਆਰ, ਨਿਮਰਤਾ ਵਾਲਾ ਵਤੀਰਾ। ਇਹ ਵਤੀਰਾ ਕਈ ਵਾਰ ਦੇਖਣ ਵਿੱਚ ਆਉਂਦਾ ਕਠੋਰ ਜਾਪੇਗਾ, ਪਰ ਹੈ ਇਹ ਵੀ ਦਇਆ ਹੀ।
ਜਿਵੇਂ ਇੱਕ ਬੱਚੇ ਦੀ ਮਾਂ ਆਪਣੇ ਬੱਚੇ ਨੂੰ ਅਤੀ ਅੰਤ ਪਿਆਰ ਕਰਦੀ ਹੈ, ਪਰ ਕਦੇ ਕਦਾਈ ਉਸ ਦੇ ਸੁਧਾਰ ਲਈ ਚਪੇੜ ਵੀ ਮਾਰ ਦਿੰਦੀ। ਇਸ ਗੱਲ ਵਿੱਚ ਬਿਲਕੁਲ ਕੋਈ ਸ਼ੱਕ ਨਹੀਂ, ਚਪੇੜ ਦੀ ਤਕਲੀਫ ਤਾਂ ਹੁੰਦੀ ਹੈ, ਪਰ ਇਹ ਚਪੇੜ ਹੀ ਜ਼ਿੰਦਗੀ ਦਾ ਮੋੜ ਵੀ ਬਣ ਜਾਂਦੀ ਹੈ। ਇੱਕ ਹੋਰ ਉਦਾਹਰਨ ਦੇ ਦਿਆਂ। ਕਈ ਵਾਰ ਡਾਕਟਰ ਕਿਸੇ ਜ਼ਖਮ ਨੂੰ ਚੰਗੀ ਤਰ੍ਹਾਂ ਫੋਲ ਦਿੰਦਾ ਹੈ, ਮਰੀਜ਼ ਦੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਜਦ ਕਿਤੇ ਤਿੱਖੀ ਸੂਈ ਨਾਲ ਟੀਕਾ ਲਾਇਆ ਜਾਂਦਾ, ਤਦ ਵੀ ਤਕਲੀਫ ਬਹੁਤ ਹੁੰਦੀ ਹੈ। ਪਰ ਇਸ ਸਭ ਕੁਝ ਦੇ ਪਿੱਛੇ ਡਾਕਟਰ ਦਾ ਕੋਈ ਸ਼ੌਕ ਨਹੀਂ ਹੁੰਦਾ, ਸਗੋਂ ਮਰੀਜ਼ ਨੂੰ ਜਲਦੀ ਠੀਕ ਕਰਨ ਦੀ ਸ਼ੁਭ ਭਾਵਨਾ ਉਹਦੇ ਪਿੱਛੇ ਹੁੰਦੀ ਹੈ। ਇਸ ਦਇਆ ਦੇ ਬਾਹਰੀ ਰੂਪ ਦੇਖਣ ਵਿੱਚ ਕਠੋਰ ਨਜ਼ਰ ਆਏਗਾ, ਪਰ ਅੰਦਰੂਨੀ ਭਾਵਨਾ ਦਇਆ ਹੀ ਹੈ। ਗੁਰਮਤਿ ਵਿੱਚ ਸਮੁੱਚੀ ਖਲਕਤ ਨੂੰ, ਸਮੁੱਚੀ ਦੁਨੀਆ ਨੂੰ ਰੱਬੀ ਜੋਤ ਜਾਣ ਕੇ ਪਿਆਰ ਸਤਿਕਾਰ ਕਰਨਾ, ਇੱਕ ਥਾਂ ਤੇ ਲੰਗਰ ਛਕਣਾ, ਇੱਕ ਥਾਂ ਤੇ ਬੈਠ ਕੇ ਗੁਰੂ ਉਪਦੇਸ਼ ਸੁਣਨਾ, ਉਹਨੂੰ ਵਿਚਾਰਨਾ, ਇੱਕ ਬਾਟੇ ਵਿੱਚੋਂ ਖੰਡੇ ਦੀ ਪੌਲ ਪ੍ਰਾਪਤ ਕਰਨਾ, ਇੱਕੋ ਜਿਹੇ ਸਭ ਲਈ ਕਕਾਰ, ਸਭ ਨੂੰ ਇੱਕੋ ਪਰਮੇਸ਼ਰ ਦੀ ਔਲਾਦ ਜਾਣਨਾ, ਗਰੀਬ ਅਮੀਰ ਆਦਿਕ ਵਿੱਚ ਕੋਈ ਫਰਕ ਮਹਿਸੂਸ ਨਾ ਕਰਨਾ, ਇੱਦਾਂ ਦੀਆਂ ਗੱਲਾਂ ਸਾਰੀ ਦਇਆ ਦੇ ਹੀ ਪੱਖ ਹਨ। ਗੁਰਮਤਿ ਨੇ ਦਇਆ ਦਾ ਦੂਜਾ ਰੂਪ ਵੀ ਸਵੀਕਾਰ ਕੀਤਾ। ਹੁਣ ਲੋਕ ਉਹ ਵੀ ਲੋਕ ਸਨ ਜਿਨ੍ਹਾਂ ਨੇ ਹੋਰ ਦਇਆ ਦੇ ਹੋਰ ਅਰਥ ਕੱਢ ਲਏ, ਤੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਉਹਦੀ ਦਇਆ ਤੋਂ ਬਿਨਾਂ ਕੁਝ ਵੀ ਨਹੀਂ ਹੈ। ਉਹ ਤਾਂ ਹਮੇਸ਼ਾ ਦਇਆ ਕਰਦਾ ਹੈ। ਉਹ ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈ। ਉਹ ਹਮੇਸ਼ਾ ਹੀ ਦਇਆ ਕਰਦਾ। ਜਦੋਂ ਉਹਦੀ ਦਇਆ ਜੀਵਨ ਦੇ ਵਿੱਚ ਸਾਡਾ ਜੀਵਨ ਜਿਹੜਾ ਉਸ ਦਇਆ ਨੂੰ ਲੈਣ ਦਾ ਪਾਤਰ ਬਣ ਜਾਂਦਾ ਹੈ, ਤੇ ਉਹ ਜਿਹੜੀ ਹੈ ਸਾਨੂੰ ਜੀਵਨ ਦੇ ਵਿੱਚ ਪ੍ਰਾਪਤੀ ਹੁੰਦੀ ਹੈ, ਜੋ ਅੱਜ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਆ। ਕਹਿੰਦੇ ਦਇਆ ਕਰਣੰ ਦੁਖ ਹਰਣੰ ਉਚਰੰ ਨਾਮ ਕੀਰਤਨ ਹੈ। ਕੀਰਤਨ ਦਾ ਅਰਥ ਹੁੰਦਾ ਸਿਫਤ ਸਲਾਹ। ਕਿਹਦੀ? ਅਕਾਲ ਪੁਰਖ ਦੀ। ਸਿਫਤ ਸਲਾਹ ਕਿਹਦੀ ਕਰਨੀ? ਵਡਿਆਈ ਕਿਹਦੀ ਕਰਨੀ? ਪਰਮਾਤਮਾ ਦੀ। ਦਿਆਲ ਪੁਰਖ ਭਗਵਾਨੈ ਨਾਨਕ ਲਿਪਤ ਨਾ ਮਾਇਆ। ਹੁਣ ਜਿਸ ਵੇਲੇ ਉਹਦੀ ਦਇਆ ਹੁੰਦੀ ਹੈ, ਪਰਮਾਤਮਾ ਦਾ ਨਾਮ ਉਚਾਰਨ ਕੀਤਾ ਜਾਂਦਾ ਹੈ ਤੇ ਹੋਰ ਪ੍ਰਾਪਤੀ ਹੁੰਦੀ ਹੈ। ਭਾਹਿ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਉਹ ਅਕਾਲ ਪੁਰਖ ਦੀ ਭਗਤੀ ਕੀਤਿਆਂ, ਉਹਦਾ ਸਿਮਰਨ ਕੀਤਿਆਂ ਅੰਦਰ ਜਿਹੜੀ ਬਲ ਰਹੀ ਹੈ ਨਾ ਤ੍ਰਿਸ਼ਨਾ ਦੀ ਅੱਗ, ਉਹ ਖਤਮ ਹੋ ਜਾਂਦੀ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਜਿਸ ਅਕਾਲ ਪੁਰਖ ਨੇ ਇਹ ਸਾਰੀ ਸ੍ਰਿਸ਼ਟੀ ਬਣਾਈ ਹੈ, ਪੂਰੀ ਦੁਨੀਆ ਬਣਾਈ ਹੈ, ਉਹਦਾ ਜਾਪ ਕਰਨਾ, ਉਹਦੀ ਉਸਤਤ ਕਰਨੀ ਹੈ। ਤੇ ਜਿੰਨਾ ਅਸੀਂ ਲੋਕਾਂ ਦੀ ਉਸਤਤ ਵਿੱਚ ਜੀਵਨ ਬਤੀਤ ਕਰ ਦਿੰਦੇ ਹਾਂ, ਇੰਨੀ ਜੇ ਪ੍ਰਮਾਤਮਾ ਦੀ ਭਗਤੀ ਵਿੱਚ ਲੀਨ ਹੋਈਏ ਜਿਹਨੇ ਸ੍ਰਿਸ਼ਟੀ ਨੂੰ ਸਾਜਿਆ ਹੈ, ਤੇ ਉਹ ਫਿਰ ਜੀਵਨ ਹੀ ਬਦਲ ਜਾਏਗਾ। ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ। ਪੌੜੀ। ਜਾਂ ਪ੍ਰਭ ਭਏ ਦਿਆਲ ਨਾ ਵਿਆਪੇ ਮਾਇਆ। ਜਦੋਂ ਅਸੀਂ ਉਹਦੀ ਦਿਆਲਤਾ, ਉਹਦੀ ਮਿਹਰਬਾਨੀ ਪ੍ਰਾਪਤ ਕਰਨ ਜੋਗੇ ਹੋ ਜਾਂਦੇ ਹਾਂ, ਫਿਰ ਮਾਇਆ ਜ਼ੋਰ ਨਹੀਂ ਪਾ ਸਕਦੀ। ਮਾਇਆ ਦੇ ਕਈ ਰੂਪ ਹਨ। ਕੋਟ ਅਘਾ ਗਏ ਨਾਸ ਹਰ ਇੱਕ ਧਿਆਇਆ। ਕਰੋੜਾਂ ਪਾਪ ਪ੍ਰਭੂ ਦੀ ਭਗਤੀ ਕੀਤਿਆਂ ਨਾਸ ਹੋ ਜਾਂਦੇ ਆ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਪ੍ਰਭੂ ਦਾ ਸਿਮਰਨ ਕੀਤਿਆਂ, ਪ੍ਰਭੂ ਦੀ ਭਗਤੀ ਕੀਤਿਆਂ, ਉਹਨਾਂ ਗੁਰਸਿੱਖਾਂ ਦੀ ਸੰਗਤ ਕੀਤਿਆਂ ਤੇ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਜਦੋਂ ਪੂਰਨ ਪ੍ਰਮਾਤਮਾ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਂਦੀ ਹੈ ਗੁਰੂ ਦੀ ਸੰਗਤ ਵਿੱਚ ਰਹਿ ਕੇ, ਤੇ ਦੋਨੇ ਚੀਜ਼ਾਂ ਜਿਹੜੀਆਂ ਮਨ ਦੇ ਵਿੱਚ ਤੇ ਤਨ ਦੇ ਵਿੱਚ ਸੰਤੋਖ ਆ ਜਾਂਦਾ ਹੈ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ। ਉਹ ਆਪ ਤਾਂ ਤਰਦਾ ਹੀ ਹੈ, ਜਿਹੜਾ ਉਹਦੀ ਦਇਆ ਦਾ ਪਾਤਰ ਬਣ ਜਾਂਦਾ ਹੈ, ਉਹ ਆਪ ਤਾਂ ਤਰਦਾ ਹੀ ਹੈ। ਅਜਿਹੇ ਮਨੁੱਖਾਂ ਦੀ ਸੰਗਤ ਵਿੱਚ ਉਹਨਾਂ ਦੇ ਪਰਿਵਾਰ ਦੇ ਲੋਕ ਵੀ, ਸਾਰੀਆਂ ਕੁੱਲਾਂ ਵੀ ਤਰ ਜਾਂਦੀਆਂ। ਤਰੇ ਕੁਟੰਬ ਸੰਗ ਲੋਕ ਕੁੱਲ ਸਵਾਇਆ। ਕਦੋਂ? ਮੰਨੈ ਪਰਵਾਰੇ ਸਾਧਾਰ। ਆਪ ਤਾਂ ਤਰਿਆ ਹੀ ਹੈ, ਆਪਣੇ ਪਰਿਵਾਰ ਨੂੰ ਵੀ ਤਾਰ ਲੈਂਦਾ। ਜਿਹੜੇ ਜੁੜ ਜਾਂਦੇ ਨਾ ਮਨ ਕਰਕੇ, ਜੇ ਉਹਨਾਂ ਦੇ ਫਿਰ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹਨ, ਉਹਨਾਂ ਦੇ ਘਰੋਂ ਸਿੱਖੀ ਨਹੀਂ ਜਾ ਸਕਦੀ। ਮਾਫ ਕਰਨਾ, ਮੈਂ ਇੱਕ ਬੇਨਤੀ ਆਖਰ ਵਿੱਚ ਕਰ ਰਿਹਾ। ਜਿਸ ਘਰ ਦੇ ਵਿੱਚ ਗੁਰਬਾਣੀ ਹੈ, ਜਿਸ ਘਰ ਦੇ ਵਿੱਚ ਸਿੱਖੀ ਦੇ ਸਿਧਾਂਤ ਹਨ, ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਪੂਰਨ ਸ਼ਰਧਾ ਰੱਖਦੇ ਆ, ਕਰਮਕਾਂਡੀ ਜੀਵਨ ਨਹੀਂ ਹੈ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਸਿੱਖੀ ਖਤਮ ਨਹੀਂ ਹੋ ਸਕਦੀ। ਹਾਂ, ਜਿਨ੍ਹਾਂ ਦੇ ਘਰ ਗੁਰਬਾਣੀ ਨਹੀਂ ਹੈ, ਗੁਰੂ ਦੇ ਸਿਧਾਂਤ ਨਹੀਂ ਹਨ, ਅਨਮਤੀ ਤਿਉਹਾਰਾਂ ਨੂੰ ਵੀ ਮਨਾਈ ਜਾ ਰਹੇ ਹਨ, ਅਨਮਤੀ ਹੀ ਪੂਜਾ ਕਰੀ ਜਾ ਰਹੇ ਹਨ, ਜੇ ਗੁਰੂ ਨਾਨਕ ਦੇ ਇੱਕ ਓੰਕਾਰ ਦੇ ਉਪਦੇਸ਼ ਦੇ ਧਾਰਨੀ ਨਹੀਂ ਹਨ, ਤੇ ਉਹਨਾਂ ਦੇ ਘਰ ਫਿਰ ਸਿੱਖੀ ਨਹੀਂ ਟਿਕ ਸਕਦੀ। ਇੱਕ ਪੀੜ੍ਹੀ, ਦੋ ਪੀੜ੍ਹੀ ਖਤਮ ਹੋ ਜਾਂਦੀ ਹੈ। ਪਰ ਮੁਬਾਰਕ ਹੈ ਉਹਨਾਂ ਗੁਰਸਿੱਖਾਂ ਨੂੰ ਜਿਹੜੇ ਬਾਣੀ ਪੜ੍ਹਦੇ ਆ, ਬਾਣੀ ਨੂੰ ਵਿਚਾਰਦੇ ਆ, ਬਾਣੀ ਦਾ ਪ੍ਰਕਾਸ਼ ਆਪਣੇ ਘਰ ਦੇ ਵਿੱਚ ਵੀ ਕਰਦੇ ਆ, ਹਿਰਦੇ ਘਰ ਦੇ ਵਿੱਚ ਵੀ ਕਰਦੇ ਹਨ। ਸਤਿਗੁਰ ਕਿਰਪਾ ਕਰਨ, ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ। ਅਰਦਾਸ ਇਹੀ ਹੈ ਕਿ ਸਤਿਗੁਰ ਮਹਾਰਾਜ, ਅਰਦਾਸ ਆਪਾਂ ਮੰਗਦੇ ਹਾਂ ਨਾ, ਸਤਿਗੁਰ ਸਿੱਖਾਂ ਨੂੰ ਸਿੱਖੀ ਦਾਨ। ਇਹ ਕੋਈ ਦਾਅਵਾ ਨਹੀਂ ਕਿ ਸਾਡੇ ਦਾਦੇ ਪੜਦਾਦੇ ਸਿੱਖ ਸਨ, ਤੇ ਇੱਥਾਂ ਐਸੇ ਪਰਿਵਾਰ ਵੀ ਦੇਖੇ ਹਨ ਜਿਨ੍ਹਾਂ ਦੇ ਦਾਦੇ ਪੜਦਾਦੇ ਅੰਮ੍ਰਿਤਧਾਰੀ ਸਨ, ਅੱਗੇ ਬੱਚੇ ਕੇਸ ਵੀ ਕਟਵਾ ਦਿੱਤੇ। ਪਰ ਐਸੇ ਵੀ ਪਰਿਵਾਰ ਦੇਖੇ ਆ, ਕੇਸ ਨਹੀਂ ਸਨ ਜਿਨ੍ਹਾਂ ਦੇ ਸਿਰਾਂ ਦੇ ਮੋਨੇ ਸਨ, ਤੇ ਉਹਨਾਂ ਦੇ ਘਰ ਵਿੱਚ ਅੱਜ ਸਿੱਖੀ ਹੈ, ਅੰਮ੍ਰਿਤਧਾਰੀ ਪਰਿਵਾਰ ਹਨ। ਕਿਉਂ? ਕਿਉਂਕਿ ਜਿੱਦਣ ਉਹਦੇ ਨਾਲ ਪਿਆਰ ਬਣੇਗਾ, ਉਹਦੀ ਦਇਆ ਦੇ ਪਾਤਰ ਬਣ ਜਾਵਾਂਗੇ। ਉਹ ਤਾਂ ਹਮੇਸ਼ਾ ਹੀ ਦਿਆਲੂ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।